ਪਿੰਡ ਕਲੇਰ ਦੇ ਗੁਰਸਿੱਖ ਪਰਿਵਾਰ ਉੱਪਰ ਗਵਾਂਢੀਆਂ ਵੱਲੋਂ ਇੱਟ ਰੋੜਿਆਂ ਨਾਲ ਕੀਤਾ ਗਿਆ ਹਮਲਾ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਨਿਸ਼ਾਨ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਘਰ ਬੱਚਿਆਂ ਵੱਲੋਂ ਖੇਡਦਿਆਂ ਬਾਲ ਆ ਗਈ ਅਤੇ ਉਹਨਾਂ ਉਲਾਂਭਾ ਦਿੱਤਾ। ਇਸੇ ਰੰਜਿਸ਼ ਤਹਿਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਉੱਪਰ ਇਹ ਹਮਲਾ ਕੀਤਾ। ਉਹਨਾਂ ਨੇ ਦੱਸਿਆ ਕਿ ਬਲਜੀਤ ਸਿੰਘ, ਜਸਵੀਰ ਕੌਰ, ਬਾਊ ਨਿਰਮਲ ਸਿੰਘ ਸਮੇਤ ਅਣਪਛਾਤੇ ਨੌਜਵਾਨਾਂ ਵੱਲੋਂ ਉਹਨਾਂ ਦੇ ਘਰ ਦੀਆਂ ਕੰਧਾਂ ਟੱਪ ਕੇ ਇੱਟ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ, ਜਿਸ ਨਾਲ ਉਹਨਾਂ ਦਾ ਬੇਟਾ ਬਿਕਰਮਜੀਤ ਸਿੰਘ ਜ਼ਖਮੀ ਹੋ ਗਿਆ ਅਤੇ ਉਹਨਾਂ ਦੀਆਂ ਦੋਨੋਂ ਲੜਕੀਆਂ ਦੇ ਕੱਪੜੇ ਵੀ ਪਾੜ ਕੇ ਮੌਕੇ ਤੇ ਫਰਾਰ ਹੋ ਗਏ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ। Fire news ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਨਿਸ਼ਾਨ ਸਿੰਘ ਜੀ।
ਪਿੰਡ?
ਪਿੰਡ ਕਲੇਰ।
ਕੀ ਗੱਲ ਹੋਈ ਹੈ?
ਤੇ ਗੱਲ ਕੋਈ ਨਹੀਂ ਹੋਈ ਸਰਦਾਰ ਜੀ, ਕੱਲ੍ਹ ਦੀ ਗੱਲ ਆ। ਉਹਨਾਂ ਨੇ ਬੋਲ ਮਾਰੀ ਆ। ਇਹ ਰੰਜਿਸ਼ ਰੱਖਦੇ ਆ ਪੁਰਾਣੀ। ਇਹ- ਇਹਨਾਂ ਨੇ ਨਾ ਗੁੜੀਆ ਵੀ ਲੜਾਈ ਆ ਪੁਰਾਣੀ ਕੋਈ, ਤੇ ਉਹ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਤੇ ਇੱਦਾਂ ਵਾ ਵੀ ਉਹ ਉਦੋਂ ਲੈ ਕੇ ਤੇ ਮੇਰੇ ਘਰ ਬੋਲ ਘੱਲੀ ਆ। ਮੈਂ ਬੋਲ ਵੀ ਕੱਲ੍ਹ ਮੁੰਡਿਆਂ ਬੱਚਿਆਂ ਨੂੰ ਵਾਪਸ ਦੇਤੀ ਆ। ਤੇ ਇਹਨਾਂ ਮੁੰਡਿਆਂ ਦੇ ਬੋਲ ਘੱਲਣੀ ਘੱਲਣੀ ਆ। ਬਾਪੂ ਮੇਰੇ ਦੇ ਉਹ ਜਿਹੜਾ ਬੈਠੇ ਬਜ਼ੁਰਗ, ਉਹਨਾਂ ਦੇ ਸਿਰ 'ਚ ਵੱਜੀ ਆ। ਮੈਂ ਫੇਰ ਬੋਲ ਦੇਤੀ ਆ। ਤਾਂ ਅੱਜ ਇਹਨਾਂ ਦੀ ਵਹੁਟੀ ਆ, ਉਹ ਇਹਨਾਂ ਦੇ ਮੇਰੇ ਨਾਲ ਦੀ ਤੇ ਗਲ ਪਈ ਆ। ਤੇ ਮੈਂ ਫੇਰ ਵੀ ਲੜਾਈ ਢਾਤੀ ਆ। ਮੈਂ ਕਿਹਾ ਵੀ ਚਲੋ ਕੋਈ ਵੀ ਆਉਂਦਾ, ਇਹਦਾ ਵੱਡਾ ਭਰਾ ਮੇਜਰ ਸਿੰਘ, ਉਹਨੂੰ ਮੈਂ ਕਿਹਾ, ਮੇਜਰਾ, ਜੇ ਮੇਰੇ ਮੁੰਡੇ ਦੀ ਗਲਤੀ ਜਾਂ ਮੇਰੀ ਘਰ ਦੀ ਦੀ ਗਲਤੀ ਆ ਨਾ, ਤੇ ਮੈਂ ਮੁਆਫੀ ਮੰਗਦਾ ਵਾਂ, ਠੀਕ ਹੈ ਜੀ। ਤੇ ਮੈਂ ਕਿਹਾ ਮੈਂ ਬਰਾੜ ਆ, ਬਰਾੜ ਦੇ ਘਰ ਜਾਊਂਗਾ। ਤੇ ਇਹ ਨਹੀਂ ਪਤਾ ਲੱਗਾ ਬਰਾੜ ਆਪਣੇ ਭਣੇਵਿਆਂ ਨੂੰ ਮਾਲਾਂ ਤੋਂ ਲੈ ਕੇ ਜਿਹੜੇ ਸਮੈਕ ਦਾ ਕੰਮ ਕਰਦੇ ਆ।
ਕੀ ਨਾਮ ਉਹਨਾਂ ਦਾ?
ਉਹਦਾ ਨਾਂ ਬਾਊ ਸਨ ਬਾਊ ਆ ਤੇ ਉਹਦਾ ਪਿਤਾ ਦਾ ਨਾਮ ਆ ਨਿਰਮਲ ਸਿੰਘ, ਤੇ ਨਿਰਮਲ ਸਿੰਘ ਵੀ ਨਾਲ ਆਇਆ ਜੇ ਹੁਣ। ਦੋਵੇਂ ਪਿਓ ਪੁੱਤ, ਨਾਲੇ ਮਾਂ, ਨਾਲੇ ਉਹ ਬਲਜੀਤ ਸਿੰਘ ਸਾਨੋ ਵੀਰ ਸਿੰਘ ਤੇ ਉਹਦੀ ਘਰ ਦੀ।
ਕਿੰਨੇ ਬੰਦੇ?
ਤੇ ਬੰਦੇ ਮੁੰਡੇ ਹੈਗੇ ਪੰਜ ਸੱਤ।
ਕਿਹੜੇ ਕਿਹੜੇ ਹਥਿਆਰ?
ਤੇ ਭਾਜੀ ਉਹਨਾਂ ਕੋਲ ਇੱਕ ਇੱਕ ਹਥਿਆਰ ਆ, ਤੇ ਬਾਊ ਕੋਲ ਪਿਸਤੌਲ ਜੇ ਤੇ ਬਲਜੀਤ ਦੇ ਹੱਥ ਵੀ ਦਾਤਰ ਜੇ। ਤੇ ਉਹ ਮੇਰੇ ਮੁੰਡੇ ਦੇ ਮਾਰਿਆ ਨੇ, ਉਹ ਜਿਹੜਾ ਮਾਰਿਆ ਨਾ, ਉਹਦੇ ਹੱਥ 'ਚ ਉਹ ਦੂਜਾ ਨਾ ਪਿਸਤੌਲ ਹੁੰਦਾ, ਉਹਦੀ ਮੁੱਠ ਮਾਰੀ ਜੇ ਵੱਟ ਦੀ। ਤੇ ਆ ਮੇਰੇ ਵੀ ਮਾਰੀ ਆ, ਤੇ ਮੈਂ ਸਾਈਡ ਤੇ ਹੋ ਕੇ ਮੇਰਾ ਗਲ ਫੜਿਆ ਉਹਨਾਂ ਨੇ। ਤੇ ਮੈਂ ਹੈਂਡੀਕੈਪ ਬੰਦਾ ਵਾਂ, ਤੇ ਉਹ ਮਾਤਾ ਨੂੰ ਬਜ਼ੁਰਗ ਆ, ਉਹਨੂੰ ਵੇਖੋ ਕੀ ਹਾਲ ਆ। ਇੱਕ ਇਹ ਸਮੈਕ ਦਾ ਕੰਮ ਕਰਦੇ ਆ, ਇਹ ਬਰਾਬਰ ਆ। ਬਲਜੀਤ ਨੂੰ ਪੁੱਛੋ ਕਿੱਥੋਂ ਕੋਠੀ ਪਾਈ ਆ। ਇਹ ਸਮੈਕ ਵੇਚਦੇ, ਉਹਨਾਂ ਨਾਲ ਸਾਰਾ ਧੰਦਾ ਕਰਦੇ ਆ। ਦੋ ਨੰਬਰ ਦਾ ਧੰਦਾ ਕਰਕੇ ਨਾਲ ਉਹਨਾਂ ਦੇ ਅੱਡੇ ਗੇਟ ਗੱਟ ਆ।
ਕਿਸ ਤਰ੍ਹਾਂ ਦੀ ਜਾਨ ਚਾਹੀਏ ਆਪਣੀ?
ਹਾਂਜੀ,
ਜਾਨ ਕਿਸ ਤਰ੍ਹਾਂ ਬਚਾਈ ਆਪਣੀ?
ਜਾਨ ਭਾਜੀ ਮੈਂ ਤਾਂ ਅੰਦਰ ਹੀ ਵੜ ਗਿਆ ਤੇ ਮੈਂ ਮੈਨੂੰ ਘਰਦਿਆਂ ਨੇ ਬੂਹਾ ਮਾਰਿਆ। ਮੇਰੇ ਮੁੰਡੇ ਨੂੰ, ਅਸੀਂ ਤਾਂ ਰਹਿਰਾਸ ਹੋਣ ਡਈ ਸੀ, ਇੱਕ ਮੇਰੀ ਕੁੜੀ ਬਾਹਰ ਪਾਠ ਕਰਨ ਡਈ ਸੀ ਰਹਿਰਾਸ ਸਾਹਿਬ ਦਾ, ਤੇ ਉਹਨਾਂ ਨੇ ਗੁੜਕਾ ਵੀ ਜਿਲਤ ਨਾਲੋਂ ਅੰਗ ਕਰਤਾ ਵਾ, ਜਿਲਤ ਜਿਹੜੀ ਆ ਨਾ ਉਹ ਫਾੜਤੀ ਆ।
ਕੀ ਮੰਗ ਕਰਦੇ ਹੋ?
ਤੇ ਮੈਂ ਤਾਂ ਮੰਗ ਕਰਦਾ ਵਾਂ ਵੀ ਪ੍ਰਸ਼ਾਸਨ ਕੋਲ ਵੀ ਇਹ ਜੋ ਵੀ ਸੱਚਾਈ ਸੱਚਾਈ ਹੋਣੀ ਚਾਹੀਦੀ ਆ। ਜੇ ਮੈਂ ਝੂਠਾ ਤੇ ਮੈਨੂੰ ਸਜ਼ਾ ਦੇਣੀ ਚਾਹੀਦੀ, ਜੇ ਇਹ ਝੂਠੇ ਆ ਤੇ ਇਹਨਾਂ ਨੂੰ ਦੇਣੀ ਚਾਹੀਦੀ ਹੈ, ਤੇ ਚਾਰ ਸੌ ਬਵੰਜਾ ਲੱਗਣੀ ਚਾਹੀਦੀ ਜਿਹੜੀ ਹੈ ਗੱਲ ਸੱਚੀ ਆ।
ਪੁਲਿਸ ਆਈ ਮੌਕੇ ਤੇ?
ਪੁਲਿਸ ਮੌਕੇ ਤੇ ਆਈ, ਮੈਂ ਦਰਖਾਸਤ ਵੀ ਦੇ ਕੇ ਹਾਲੇ ਤੱਕ ਨਹੀਂ ਮੌਕਾ ਵੇਖਣ ਆਈ। ਕੱਪੜੇ ਮੇਰੀ ਦੋਵਾਂ ਕੁੜੀਆਂ ਦੇ ਪਾੜੇ ਆ, ਇੱਕ ਮੇਰੀ ਨਾਲ ਦੀ ਦੇ ਪਾੜੇ ਜੇ, ਤੇ ਬਜ਼ੁਰਗ ਮੇਰੇ ਦੇ ਵਾਲ ਖੋਏ ਜੇ, ਇੱਕ ਆ ਮਾਤਾ ਦੇ ਅਟੈਕ ਹੋਇਆ, ਇਹਨੂੰ ਚੁੱਕ ਕੇ ਥੱਲੇ ਸੁੱਟਤਾ ਮੰਜੀ ਤੋਂ, ਉਹ ਵੇਖ ਲਓ ਭਾਵੇਂ ਪਿਆ। ਸਾਰਾ ਪਰਿਵਾਰ ਅੰਮ੍ਰਿਤਧਾਰੀ ਅਸੀਂ ਜੀ।
ਸ਼ੀਸ਼ੇ ਆਪਦੇ ਭੰਨ ਘੱਤੇ ਆ।
ਹਾਂ ਵੀਰੇ, ਕੀ ਨਾਮ ਤੁਹਾਡਾ?
ਮੇਰਾ ਨਾਮ ਵੀ ਵੀਰ ਜੀ ਵਿਕਰਮਜੀਤ ਸਿੰਘ, ਪਿੰਡ ਕਲੇਰ।
ਕਿਹੜਾ ਪਿੰਡ? ਕੀ ਗੱਲ ਹੋਈ?
ਵੀਰ ਜੀ, ਇਹ ਡੈਡੀ ਨੇ ਡੱਕਿਆ ਸੀ ਬੋਲ ਬੂਲ ਤੋਂ ਵੀ ਮਾਰਦੇ ਸੀ, ਭਾਪੇ ਦੀ ਰੋਟੀ ਬੋਲ ਵੱਜੀ ਸੀ, ਇਸ ਕਰਕੇ ਉਹ ਨਿੱਕੀ ਜਿਹੀ ਗੱਲ ਤੋਂ ਲੜਾਈ ਹੋ ਗਈ। ਇਹਨਾਂ ਇਹ ਮਾਲਾਂ ਦੇ ਮੁੰਡੇ ਸੀ ਅਤੇ ਉਹ ਸਮੈਕ ਦਾ ਕੰਮ ਵੀ ਕਰਦੇ ਸੀ।
ਕਿਹੜੇ ਬੰਦੇ ਨੇ?
ਇਸ ਚੱਕਰ 'ਚ ਉਹਨਾਂ ਨੇ ਡੈਡੀ ਨੂੰ ਆਣ ਕੇ ਗਲ ਪੈ ਗਏ ਆ।
ਕਿੱਥੇ ਪਿੰਡ ਦੇ ਰਹਿਣ ਵਾਲੇ ਆ?
ਇਸੇ ਪਿੰਡ ਦੇ ਭਣੇਵੇਂ ਆ ਅਤੇ ਨਾਲ ਉਹਨਾਂ ਦਾ ਮਾਮਾ ਆਇਆ ਹੈ ਅਤੇ ਨਾਲ ਤਿੰਨ ਚਾਰ ਸੱਤ ਪੰਜ ਸੱਤ ਮੁੰਡੇ ਲੈ ਕੇ ਆਏ ਆ।
ਹੂੰ ਹੂੰ
ਸਿੱਧੇ ਆਣ ਕੇ ਬੂਹਾ ਟੱਪ ਕੇ ਦਾਤਰ ਲੈ ਗਏ, ਕੜੇ ਲੈ ਗਏ, ਸਿੱਧਾ ਅੰਦਰ ਵੜ ਗਏ ਆ ਅਤੇ ਸਾਰੇ ਜਾਣੇ ਸ਼ੀਸ਼ੇ ਸ਼ੂਸ਼ੇ ਭੰਨ ਗਏ ਸਾਰੇ ਘਰ ਦੇ।
ਹੂੰ ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਆਪਣੀ?
ਅਸੀਂ ਆਪਣੀ ਜਾਨ ਵੀਰ ਜੀ ਬੂਹੇ ਬੂਹੇ ਮਾਰ ਕੇ ਬਚਾਈ ਆ ਅਤੇ ਜਿਸ ਤਰ੍ਹਾਂ ਮਤਲਬ ਕਿ ਜੇ ਦੱਸਿਆ ਹੁੰਦਾ ਫਿਰ ਤਾਂ ਹੋਰ ਗੱਲ ਹੋ ਜਾਂਦੀ, ਅਸੀਂ ਕਿਤੇ ਚਲੀ ਜਾਂਦੇ।
ਹੂੰ
ਕੱਪੜੇ ਕਿੱਦਾਂ ਪਾਟੇ ਤੁਹਾਡੇ?
ਇਹ ਉਹ ਗਲ ਗੁਲ ਪਏ ਵੀਰ ਜੀ ਸਾਰੇ ਜਾਣੇ ਅਤੇ ਇੱਕ ਉਹਨਾਂ ਦੀ ਵਾਈਫ ਆ ਜੱਸੂ ਕੌਰ ਅਤੇ ਨਾਲ ਇੱਕ ਜਰਾਜੀ ਕੌਰ, ਦੋ ਜਨਾਨੀਆਂ ਆ ਜਿਹੜੀਆਂ ਜਿਨ੍ਹਾਂ ਤੋਂ ਜ਼ਿਆਦਾ ਗੱਲ ਵਧੀ ਆ। ਇੱਕ ਭੂਆ ਮਾਇਓ।
ਹਥਿਆਰ ਵੀ ਉਹਨਾਂ ਕੋਲ ਹੈਗੇ ਸੀ?
ਹਾਂਜੀ ਹਾਂਜੀ, ਹਥਿਆਰ ਵੀ ਸੀ।
ਹਥਿਆਰ ਵੀ ਸੀ ਉਹਨਾਂ ਕੋਲ? ਹੂੰ
ਕਿਸੇ ਕੋਲ ਦਾਤਰ ਸੀ, ਦਾਤਰ ਉਹ ਬੂਹੇ 'ਤੇ ਵੱਜਾ, ਕੜੇ, ਖੰਡੇ ਸਾਰੇ ਅਲਟੋ ਗੱਡੀ 'ਤੇ ਆਏ ਆ
ਹੂੰ ਹੂੰ
ਤੁਸੀਂ ਸਾਰੇ ਪਰਿਵਾਰ ਅਮ- ਅਹ ਤੁਸੀਂ ਅੰਮ੍ਰਿਤਧਾਰੀ ਜੀ ਸਾਰੇ ਪਰਿਵਾਰ?
ਚਿੱਟੇ ਰੰਗ ਦੇ। ਹਾਂਜੀ, ਅੰਮ੍ਰਿਤਧਾਰੀ ਵੀਰ ਜੀ ਸਾਰੇ।
ਕੇਸ ਕੇਸ ਕਿਹਦੇ ਕੋਈ ਹੋਇਆ?
ਜਨਾਨੀਆਂ ਦੇ ਵੀ ਗਲ ਪਏ? ਜਨਾਨੀਆਂ ਕੱਪੜੇ ਪਾੜੇ?
ਹਾਂਜੀ, ਜਨਾਨੀਆਂ ਦੇ ਵੀ ਗਲ ਪਏ ਆ। ਗੁਟਕਾ ਸਾਹਿਬ ਰਹਿਰਾਸ ਕਰਦੇ, ਚਲੋ ਸਾਡੇ ਗਲ ਪੈ ਜਾਓ, ਮਹਾਰਾਜ ਦੀ ਬੇਅਦਬੀ ਤਾਂ ਨਾ ਕਰੋ। ਮਹਾਰਾਜ ਦੀ ਬੇਅਦਬੀ ਕਰਤੀ, ਗੁਟਕਾ ਸਾਹਿਬ ਪਾੜਤਾ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਕਰਾਂਗੇ, ਜੇ ਨਾ ਹੋਊਗਾ ਫਿਰ ਜੋ ਹੋਊਗਾ ਫਿਰ ਠੀਕ ਆ।
ਪੁਲਿਸ ਆਈ ਮੌਕੇ ਤੇ?
ਮੌਕੇ 'ਤੇ ਵੀਰ ਜੀ ਪੁਲਿਸ ਅਜੇ ਤੱਕ ਨਹੀਂ ਆਈ।
ਹੋਈ ਇਹਨਾਂ ਦੀ ਸਾਡੇ ਨਾਲ।
ਇੱਕ ਮਿੰਟ ਜੋ ਪੁੱਛੂੰਗਾ ਗੱਲ।
ਹਾਂਜੀ ਭੈਣੇ, ਕੀ ਨਾਮ ਤੁਹਾਡਾ?
ਜਸਬੀਰ ਕੌਰ, ਰਾਮਤੀਰਥ ਕਲੇਰ।
ਕਿਹੜਾ ਪਿੰਡ ਹੈ? ਕੀ ਗੱਲ ਕੀ ਹੋਈ ਤੁਹਾਡੇ ਨਾਲ?
ਬੱਚਿਆਂ ਤੋਂ ਲੜਾਈ ਹੋਈ ਕੱਲ੍ਹ। ਇਹਦਾ ਪਿਓ ਵੀ ਬੋਲਿਆ ਕਿ ਤੁਸੀਂ ਖੇਡਣ ਦਏ ਤੇ ਬੋਲ ਸਾਡੇ ਘਰ ਆਉਂਦੀ, ਤੇ ਅਸੀਂ ਬੱਚਿਆਂ ਨੂੰ ਚੁੱਪ ਕਰਕੇ ਆਪਣੇ ਘਰ ਲੈ ਆਏ ਆ।
ਹੂੰ
ਅੱਜ ਫੇਰ ਇਹਦੀ ਕੁੜੀ ਗਲ ਪੈ ਗਈ ਘਰ ਆਣ ਕੇ। ਮੈਂ ਇਹਨਾਂ ਕਿਹਾ ਕਿ ਪੁੱਤ, ਨਿਆਣਿਆਂ ਨੂੰ ਗਾਲਾਂ ਨਾ ਕੱਢਿਆ ਕਰੋ, ਤੁਸੀਂ ਵੀ ਗਾਲਾਂ ਕੱਢੀ ਜਾਂਦੇ ਐਵੇਂ ਬੇਗੈਰ। ਉਹ ਆਪਸ ਵਿੱਚ ਭਰਾ ਭਰਾ ਖੇਡਣ ਦੇ ਤੇ ਖੇਡਣ ਦੋ।
ਹੂੰ
ਇਸੇ ਕਰਕੇ ਇਹਨਾਂ ਮੁੰਡਾ ਗਲ ਪੈ ਗਿਆ। ਮੈਂ ਪਹਿਲਾਂ ਮੁੜ ਕੇ ਇਹਨੇ ਕੁੱਟ ਮਾਰ ਮੇਰੇ ਨਾਲ ਕੀਤੀ, ਰੋੜੇ ਆਹ ਰੋੜੇ ਚਲਾਏ ਬੂਹੇ ਗੜੀ, ਇੱਥੇ ਬੂਹੇ ਵਿੱਚ ਖਲੋਤੀ ਹਾਂ ਮੈਂ ਇੱਥੇ ਹੀ।
ਨਾਂ ਕੀ ਮੁੰਡੇ ਦਾ?
ਮੁੰਡੇ ਦਾ ਵਿਕਰਮ ਸਿੰਘ।
ਉਹ ਕਹਿੰਦੇ ਸਾਡੇ ਘਰੇ ਆ ਕੇ ਤੁਸੀਂ ਗਲੇ ਪਏ ਆ, ਗਲ ਪਏ ਆ।
ਪਹਿਲਾਂ ਇਹ ਪਏ ਆ, ਅਸੀਂ ਤੇ ਇਹਨਾਂ ਨੂੰ ਕੁਛ ਕਿਹਾ ਹੀ ਨਹੀਂ ਇਹਨਾਂ ਨੂੰ।
ਸਾਡੇ ਨਾਲ ਸਰ ਕੋਈ ਆਇਆ ਨਹੀਂ, ਕੋਈ ਨਹੀਂ ਆਇਆ ਬੰਦਾ ਸਰ, ਕੋਈ
ਤੇ ਜਿਹੜੇ ਮਾਲਾ ਜਿਹੜੇ ਲਿਆਂਦੇ ਤੁਹਾਡੇ ਭਣੇਵੇਂ, ਕੀ ਨਾਮ ਉਹਨਾਂ ਦਾ?
ਕੋਈ ਨਹੀਂ ਆਇਆ ਸਾਡੇ ਬੰਦਾ ਇੱਥੇ, ਕੋਈ ਨਹੀਂ ਆਇਆ ਕੋਈ।
ਨਹੀਂ ਆਇਆ ਬੰਦਾ।
ਤੇ ਕੋਈ ਗੁਟਕਾ ਸਾਹਿਬ ਦੀ ਘਟਨਾ ਹੋਈ ਹੈ?
ਇਹ ਧਮਕੀ ਦਿੰਦੇ ਆ।
ਕੋਈ ਮੁੰਡਿਆਂ ਨੇ ਜਾ ਕੇ ਕੋਈ ਦਾ ਇਨਸੀਡੈਂਟ
ਹਾਂਜੀ।
ਬੇਅਦਬੀ ਕੀਤੀ ਗਈ?
ਵਾਪਰਿਆ, ਬੇਅਦਬੀ, ਕੋਈ ਗੱਲ ਗੁਟਕਾ ਸਾਹਿਬ ਦੀ?
ਨਹੀਂ, ਕੋਈ ਨਹੀਂ। ਇਹ ਸਾਨੂੰ ਧਮਕੀਆਂ ਦਿੰਦੇ ਆ ਕਿ ਸਾਡੇ ਬੱਚੇ ਕੋਈ ਨਹੀਂ ਛੁੱਟਦਾ ਅਜੇ ਤੱਕ।
ਨਹੀਂ ਕੋਈ।
ਇਹ ਮਾਲਾਂ ਵਾਲਾ ਕੋਈ ਬੰਦਾ ਉਹਨੂੰ ਉਹਦੇ ਕੋਲ ਸਾਨੂੰ ਤੇ ਕਿਸਾਨ ਯੂਨੀਅਨ ਉਹਦੇ ਕੋਲ ਸਾਨੂੰ ਧਮਕੀਆਂ ਦਵਾਉਂਦੇ ਇਹਨਾਂ ਨੂੰ ਕਿ ਇੱਦਾਂ ਕਿਸਾਨ ਯੂਨੀਅਨ ਦੇ ਬੰਦੇ ਅਸੀਂ।
ਉਹਨਾਂ ਦੀ ਧਮਕੀਆਂ ਆਉਂਦੀਆਂ ਸਾਨੂੰ ਕਿ ਅਸੀਂ ਕਿਸਾਨ ਯੂਨੀਅਨ ਦੇ ਬੰਦੇ ਸਾਡੇ ਕੋਲ।
ਉਹ ਤੁਹਾਡੇ ਕਹਿੰਦੇ ਤੁਸੀਂ ਤਾਂ ਨਸ਼ਾ ਵੇਚਦੇ ਹੋ।
ਜਿਹੜੀ ਉਹ
ਕੌਣ?
ਨਹੀਂ ਨਸ਼ਾ ਵੇਚਦੇ, ਕੌਣ ਨਸ਼ਾ ਵੇਚਦੇ?
ਹੂੰ
ਕੋਈ ਨਹੀਂ ਯਾਰ ਸਰ, ਜਿਤਨਾ ਨਸ਼ਾ ਵੇਚਦਾ ਹੋਊਗਾ ਨਾ ਜ਼ਾਹਰ ਹੋ ਜਾਏਗਾ, ਪਤਾ ਲੱਗ ਜਾਏਗਾ,
ਸਾਡੇ ਕੋਲ ਕੋਈ ਨਸ਼ਾ ਵੇਚਦੇ? ਅਸੀਂ ਤੇ ਅਸੀਂ ਤੇ ਆਪਣੀ ਰੋਟੀ ਮਿਹਨਤ ਕਰਕੇ
ਜਿਹੜੀ ਉਹਨਾਂ
ਕੋਈ ਗੱਲ
ਖਾਂਦੇ, ਦਿਹਾੜੀ ਧੱਕੇ ਵਾਲੇ ਬੰਦੇ ਸਾਡੇ।
ਘਰ ਜਿਹੜੀ ਉਹਨਾਂ ਘਰ ਅਹ, ਮਾਰ ਕੁੱਟ ਹੋਈ ਹੈ, ਕੱਪੜੇ ਕੁਪੜੇ ਪਾੜੇ, ਸ਼ੀਸ਼ੇ ਟੁੱਟੇ, ਉਹ ਕਿਹਨਾਂ ਵੱਲੋਂ ਕੀਤਾ ਗਿਆ?
ਕੋਈ ਕੱਪੜੇ ਨਹੀਂ ਪਾਟੇ, ਕੋਈ ਨਹੀਂ ਆਇਆ ਸਾਡੇ ਕੋਲ ਇੱਥੇ, ਕੋਈ ਨਹੀਂ ਆਇਆ ਸਾਡੇ ਕੋਲ।
ਕੋਈ ਸਰ ਕਹੇ ਤਾਂ ਕੱਪੜਾ ਨਹੀਂ ਪਾਟਾ।
ਕੀ ਮੰਗ ਕਰਦੇ ਜੀ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਜੱਸੂ ਦੇ ਪਹਿਲਾਂ ਵੀ ਕੋਈ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ?
ਸਾਨੂੰ ਇਹ ਬਸ ਕਿ ਸਾਡੇ ਸਾਡੇ ਬੱਚਿਆਂ ਨੂੰ ਧਮਕੀਆਂ ਦਿੰਦੇ ਆ।
ਸਾਡੇ ਬੱਚਿਆਂ ਨੂੰ ਕ- ਰੌਲਾ ਪਾਉਂਦੇ, ਗਾਲਾਂ ਕੱਢਦੇ ਗੰਦੀਆਂ ਕਿ ਲੱਤਾਂ ਭੰਨ ਦਾਂਗੇ, ਉਹ ਕਰ ਦਾਂਗੇ, ਜੇ ਕਰ ਦਾਂਗੇ।
ਭੈਣ ਜੀ, ਜਿਹੜਾ ਜੱਸੂ ਮਾ-
ਸਾਨੂੰ ਇਹੋ ਗੱਲ ਕਹਿੰਦੇ ਕਿ ਅਸੀਂ ਤੁਹਾਡੇ ਸਾਡੇ ਬੱਚੇ ਕੋਈ ਛੁੱਟਿਆ ਨਹੀਂ ਅਜੇ ਤੱਕ।
ਜਿਹੜਾ ਜੱਸ
ਪੁਲਿਸ ਆਈ ਮੌਕੇ ਤੇ ਜੀ?
ਨਹੀਂ, ਅੱਜ ਹੀ ਆਈ ਇਹਨਾਂ ਨੇ।
ਜਿਹੜਾ ਜੱਸੂ ਮਾਲਾ ਤੋਂ ਮੁੰਡਾ ਆ, ਉਹ ਤੇ ਕੋਈ ਪਹਿਲਾਂ ਨਸ਼ਾ ਦੇ ਖਿਲਾਫ ਅਹ, ਮੁਕੱਦਮੇ ਦਰਜ ਨੇ?
ਜੱਸੂ ਮਾਲਾ ਤਾਂ ਅਸੀਂ ਕੋਈ ਸੱਦਿਆ ਹੀ ਨਹੀਂ।
ਉਹ ਦੱਸ ਰਹੇ ਨੇ ਵੀ ਸਾਡੇ ਕੋਲ ਤੁਹਾਡਾ ਕੋਈ ਰਿਲੇਟਿਵ ਆ
ਨਹੀਂ, ਕੋਈ ਨਹੀਂ ਹੈਗਾ ਜੀ।
ਨਹੀਂ, ਕੋਈ ਨਹੀਂ ਮਾਲਾ ਤੋਂ ਸਾਡਾ
ਜਿਹੜਾ ਮਾਲਾ ਤੋਂ ਆਇਆ ਸੀਗਾ,
ਨਾ ਜੀ, ਕੋਈ ਨਹੀਂ, ਲਿੰਕ ਨਹੀਂ ਹੈਗਾ
ਕੋਈ ਜੱਸੂ ਮੁੰਡਾ ਹੀ
ਉਹਨੇ ਪੰਜ
ਸਾਡਾ ਕੋਈ।
ਨਹੀਂ ਸਾਡਾ।
ਹੂੰ।
ਇੱਕ ਜਸਵੀਰ ਕੌਰ ਨੇ ਇਹਨਾਂ ਦੇ ਖਿਲਾਫ ਦਿੱਤੀ ਹੈ ਵਿਕਰਮ ਸਿੰਘ ਦੇ, ਤੇ ਇੱਕ ਮਨਪ੍ਰੀਤ ਕੌਰ ਦੇ, ਇਹਨਾਂ ਉਹਨਾਂ ਦੇ ਖਿਲਾਫ ਦਿੱਤੀ ਹੈ। ਤੇ ਆ ਕੇ ਵੇਖਿਆ ਮੌਕਾ, ਉਧਰ ਵੀ ਚੱਲੇ।
ਕੀ ਦੱਸਿਆ ਕੀ ਇਹਨਾਂ ਨੇ ਆਪ ਨਿਸ਼ਾਨ ਸਿੰਘ ਨੇ ਕੀ ਦੱਸਿਆ ਵਾ ਝਗ- ਝਗੜੇ ਦਾ ਕਾਰਨ ਕੀ ਹੈ?
ਕੀ ਮਾਮਲਾ ਕੀ, ਕਿਉਂ ਉਹਨਾਂ ਦਾ ਝਗੜਾ ਆ? ਪਰਿਵਾਰ ਵਾਲਿਆਂ ਨੇ ਕੀ ਕਿਹਾ?
ਪਰਿਵਾਰ ਵੱਲੋਂ ਅਹ, ਕਹਿ ਰਹੇ ਆ ਸ਼ੀਸ਼ਾ ਟੁੱਟੇ ਆ, ਬਾਹਰੋਂ ਬੰਦੇ ਮੰਗਾ ਕੇ ਸ਼ੀਸ਼ੇ ਸ਼ਾਸ਼ੇ ਤੋੜੇ।
ਸਰ, ਜਿਹੜੀ ਨਸ਼ੇ ਦੀ ਗੱਲ ਚੱਲ ਰਹੀ ਹੈ ਕਿ ਮਾਲ ਪਿੰਡ ਤੋਂ ਇੱਕ ਲੜਕਾ ਆ ਕੇ ਇੱਥੇ
ਬੰਦੇ ਬਾਹਰੇ ਆਏ ਆ।
ਹਾਂ,
ਸਪਲਾਈ ਕਰਦਾ ਵਾ, ਕੋਈ ਉਹਨਾਂ ਦਾ ਰਿਲੇਟਿਵ ਦੱਸਿਆ ਜਾ ਰਿਹਾ, ਉਹਦੇ ਵੱਲੋਂ ਹੀ ਇਹ ਪੰਜ ਸੱਤ ਜਿਹੜੇ ਆ ਅਣਪਛਾਤੇ ਨੌਜਵਾਨ ਲਿਆਂਦੇ ਜਾਂਦੇ ਆ, ਇਹਦੇ ਬਾਰੇ ਕੀ ਕਹਿਣਾ?
ਅੱਜ ਤੱਕ ਨਹੀਂ ਇਹਨਾਂ ਦੱਸਿਆ। ਅੱਜ ਝਗੜਾ ਹੈ ਤਾਂ ਅੱਜ ਗੱਲ ਕੀਤੀ, ਕਦੇ ਨਹੀਂ ਇਹੋ ਜਿਹੀ ਗੱਲ ਆਈ ਸਾਹਮਣੇ, ਨਾ ਇਹਨਾਂ ਕੀਤੀ।
ਤਾਂ ਉਹਨਾਂ ਵੱਲੋਂ ਦਰਖਾਸਤ ਸੀ, ਦੂਜੀ ਪਾਰਟੀ ਵੱਲੋਂ ਵੀ ਆਈ ਹੈ?
ਦੋਨਾਂ ਦਾ ਦਰਖਾਸਤ।
ਤੇ ਕੀ ਦੱਸਿਆ ਉਹਨਾਂ ਦਾ ਕੋਈ ਝਗੜਾ?
ਉਹ ਕਹਿੰਦਾ ਸਾਨੂੰ ਕੁੱਟਿਆ ਮਾਰਿਆ ਘਰ, ਜਨਾਨੀ ਕਹਿੰਦੀ ਮੈਨੂੰ ਇਹ ਆ ਕੀਤੇ ਆ।
ਉਹ ਪਰਿਵਾਰ ਕਹਿੰਦੇ ਕਿ ਤੁਹਾਡੇ ਤੁਹਾਡੇ ਘਰੇ ਆ ਗਏ, ਕੁੜੀਆਂ ਦੇ ਕੱਪੜੇ ਕੁੱਪੜੇ ਪਾੜ ਗਏ।
ਹਾਂ, ਅਜੇ ਉੱਥੇ ਚੱਲਿਆ ਮੈਂ ਮੌਕਾ ਵੇਖਣ, ਉੱਥੇ ਵੇਖ ਕੇ ਮੌਕਾ ਪਤਾ ਲੱਗੂ ਕੀ ਗੱਲ ਆ।
ਮੌਕਾ ਵੇਖ ਕੇ ਕੀ ਹੁਣ ਕਰੋਗੇ ਤੁਸੀਂ? ਠੀਕ ਹੈ।
ਫਿਰ ਚੱਲ।
ਉਹ ਵੇਖੋ ਪਈ ਸਾਹਮਣੇ ਜੀ। ਡੈਡੀ ਦਾ ਫੋਨ ਦੇ ਹੈ।
ਲੋਕ ਮਾਰ ਥੋੜਾ।